ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਹੀ ਭਰਾਵਾਂ ਦਾ ਸਵਾਗਤ ਆ। ਤੇ ਅੱਜ ਗੱਲ ਕਰਦੇ ਆ ਆਪਾਂ ਵੀਡੀਓ 'ਚ ਜਿਹੜੀ ਕਣਕ ਦੇ ਨਾਲ ਨਾਲ ਇੱਕ ਕਿਸਾਨਾਂ ਦੀ ਆਮਦਨ ਜੁੜੀ ਵੀ ਹੁੰਦੀ ਆ, ਉਹ ਹੁੰਦੀ ਆ ਆਪਣੀ ਤੂੜੀ ਦੀ, ਠੀਕ ਆ। ਹੁਣ ਚਲੋ ਤੂੜੀ ਨੂੰ ਹਲੇ ਟਾਈਮ ਪਿਆ, ਦੋ ਮਹੀਨੇ ਢਾਈ ਮਹੀਨੇ ਪਏ ਆ ਹਲੇ, ਜਿਹੜੀ ਕਣਕ ਦੇ ਨਾਲ ਨਾਲ ਤੂੜੀ ਆਪਾਂ ਨੂੰ ਕਣਕ ਤੋਂ ਹੀ ਮਿਲ ਜਾਂਦੀ ਹੈ। ਇਹ ਇੱਕ ਕਹਿਣ ਦਾ ਮਤਲਬ ਵੀ ਜਿਹੜਾ ਆਪਣਾ ਕਣਕ ਦਾ ਖਰਚਾ ਏ, ਉਹ ਖਰਚਾ ਆਪਣਾ ਕੱਢ ਜਾਂਦੀ ਆ। ਤੇ ਚਲੋ ਠੇਕਾ ਤਾਂ ਨਹੀਂ ਮੋੜਦੀ, ਜਿਹੜੇ ਭਰਾਵਾਂ ਕੋਲ ਆਪਣਾ ਵਾਹਣ ਹੈ ਉਹਨਾਂ ਦਾ ਆਪਣਾ ਖਰਚਾ ਕੱਢ ਜਾਂਦੀ ਹੈ, ਤੇ ਜਿਨ੍ਹਾਂ ਕੋਲ ਠੇਕੇ ਤੇ ਉਹਨਾਂ 'ਚ ਚਲੋ ਠੇਕੇ 'ਚ ਥੋੜ੍ਹਾ ਬਹੁਤਾ ਮਤਲਬ ਕਿ ਪੈਸਿਆਂ 'ਚ ਧੱਕਾ ਮਾਰ ਜਾਂਦੀ ਆ। ਪਰ ਪਿਛਲੇ ਸਾਲ ਨਾਲੋਂ ਜਿਹੜੇ ਇਸ ਵਾਰ ਤੂੜੀ ਦੇ ਰੇਟ ਆ, ਤੂੜੀ ਦੇ ਰੇਟ ਬਹੁਤ ਜ਼ਿਆਦਾ ਡਾਊਨ ਚੱਲ ਰਹੇ ਆ, ਤਕਰੀਬਨ ਪਿਛਲੇ ਸਾਲ ਨਾਲੋਂ ਅੱਧੋ ਅੱਧ ਦਾ ਫਰਕ ਆ। ਤੇ ਇਹਦੇ ਪਿੱਛੇ ਹੁਣ ਜਿਹੜਾ ਕਾਰਨ ਆ, ਕਾਰਨ ਵੀ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ। ਪਰ ਜਿਹੜੇ ਰੇਟ ਹੈ ਇਸ ਵਕਤ ਸਾਢੇ ਚਾਰ ਸੌ ਤੋਂ ਲੈ ਕੇ ਹੱਦ ਸਵਾ ਪੰਜ ਸੌ, ਸਾਢੇ ਪੰਜ ਸੌ ਤੱਕ ਰੇਟ ਚੱਲੀ ਜਾਂਦੇ ਤੂੜੀ ਦੇ। ਤੇ ਸਭ ਤੋਂ ਜ਼ਿਆਦਾ ਜਿਹੜਾ ਕੱਲ੍ਹ ਦਾ ਰੇਟ ਆ ਉਹ ਮੋਹਾਲੀ ਦੇ ਵਿੱਚ ਆ, ਤਕਰੀਬਨ ਪੰਜ ਸੌ ਅੱਸੀ ਤੋਂ ਲੈ ਕੇ ਛੇ ਸੌ ਰੁਪਏ ਕੁਆਂਟਲ ਤੱਕ। ਬਾਕੀ ਟੋਟਲੀ ਪੰਜਾਬ ਵਿੱਚ ਜਿਹੜੇ ਤੂੜੀ ਦੇ ਰੇਟ ਆ ਉਹ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ, ਸਵਾ ਪੰਜ ਸੌ ਜਾਂ ਹੱਦ ਸਾਢੇ ਪੰਜ ਸੌ ਤੱਕ ਹੀ ਆ। ਇਹ ਤੂੜੀ ਦੇ ਰੇਟ ਘਟਣੇ ਪਿੱਛੇ ਕਾਰਨ ਕੀ ਹੈ? ਦੇਖੋ, ਇਹਦਾ ਕਾਰਨ ਇਹ ਨਹੀਂ ਹੈਗਾ ਵੀ ਆਪਣੇ ਕੋਲ ਲੋਕਾਂ ਨੇ ਤੂੜੀ ਬਹੁਤ ਸਟਾਕ ਕਰੀ ਵੀ ਜਾਂ ਤੂੜੀ ਬਹੁਤ ਜ਼ਿਆਦਾ ਏ, ਠੀਕ ਆ। ਜਿੱਦਾਂ ਪਿਛਲੇ ਝੋਨੇ ਦੇ ਸੀਜ਼ਨ 'ਚ ਪੂਰੇ ਪੰਜਾਬ 'ਚ ਜਿਹੜਾ ਹੜ੍ਹਾਂ ਦਾ ਮਾਹੌਲ ਬਣਿਆ ਤਾਂ ਉਹਦੇ ਵਿੱਚ ਦੇਖੋ ਕਿੰਨੀਆਂ ਤੂੜੀਆਂ ਖਰਾਬ ਵੀ ਹੋਈਆਂ, ਬਹੁਤ ਤੂੜੀਆਂ ਪਾਣੀ 'ਚ ਰੁੜ ਗਈਆਂ, ਕੁੱਪਾਂ ਦੇ ਕੁੱਪ ਜਿਹੜੇ ਖੇਤਾਂ 'ਚ ਲੱਗੇ ਹੋਏ ਤੇ ਉਹਨਾਂ 'ਚ ਵੀ ਪਾਣੀ ਪੈ ਗਿਆ। ਪਰ ਇੰਨੀ ਤੂੜੀ ਖਰਾਬ ਹੋਣ ਦੇ ਬਾਵਜੂਦ, ਤੂੜੀ ਦਾ ਜਿਹੜਾ ਸਟਾਕ ਹੈ ਘੱਟ ਹੋਣ ਦੇ ਬਾਵਜੂਦ ਫਿਰ ਵੀ ਜਿਹੜੇ ਰੇਟ ਆ ਤੂੜੀ ਦੇ ਉਹ ਡਾਊਨ ਚੱਲ ਰਹੇ ਆ। ਜਦ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਜਨਵਰੀ ਫਰਵਰੀ ਦਾ ਮਹੀਨਾ ਹੁੰਦਾ, ਇਹਦੇ ਵਿੱਚ ਜਿਹੜਾ ਤੂੜੀ ਦਾ ਰੇਟ ਆ ਉਹ ਤਕਰੀਬਨ ਅੱਠ ਸੌ ਤੋਂ ਲੈ ਕੇ ਹਜ਼ਾਰ ਗਿਆਰਾਂ ਸੌ ਰੁਪਏ ਤੱਕ ਪਹੁੰਚ ਜਾਂਦਾ, ਜਿਹਦੀ ਇੱਕ ਆਪਣੇ ਸਾਰੇ ਭਰਾਵਾਂ ਨੂੰ ਆਸ ਹੁੰਦੀ ਜਿਨ੍ਹਾਂ ਨੇ ਤੂੜੀ ਰੱਖੀ ਵੀ ਹੁੰਦੀ ਹੈ ਕਿ ਆਫ ਸੀਜ਼ਨ ਆਪਾਂ ਚਲੋ ਜਿਹੜੀ ਆਏ ਆ ਵੀ ਇੱਕ ਤਾਂ ਆਫ ਸੀਜ਼ਨ ਕਮਾਈ ਦਾ ਸਾਧਨ ਹੁੰਦਾ, ਦੂਜਾ ਜਿਹੜੀ ਅੱਗੇ ਦੋ ਮਹੀਨੇ ਨੂੰ ਤੂੜੀ ਆ ਜਾਣੀ ਹੁੰਦੀ ਹੈ ਨਵੀਂ, ਠੀਕ ਹੈ। ਕਈ ਭਰਾ ਉਦੋਂ ਸਟਾਕ ਕਰ ਲੈਂਦੇ ਜਾਂ ਉਦੋਂ ਵੇਚ ਲੈਂਦੇ, ਫਿਰ ਇੱਕ ਜਿਹੜਾ ਵਧੀਆ ਤਾਂ ਚਲੋ ਬਹੁਤੀ ਵਧੀਆ ਵੀ ਨਹੀਂ ਕਹਿੰਦੇ, ਪਰ ਐਂ ਵੀ ਖਰਚੇ ਜੋਗੀ ਜਿਹੜੀ ਇਨਕਮ ਆ ਉਹ ਤੂੜੀ ਚੋਂ ਆ ਜਾਂਦੀ ਹੈ। ਕਿਸਾਨ ਦਾ ਜਿਹੜਾ ਕਣਕ ਦਾ ਖਰਚਾ ਏ ਉਹ ਤੂੜੀ ਕੱਢ ਜਾਂਦੀ ਹੈ। ਹੁਣ ਇਹਦੇ ਪਿੱਛੇ ਜਿਹੜੇ ਮੁੱਖ ਕਾਰਨ ਹੈ ਉਹ ਆਪਾਂ ਨੂੰ ਇਸ ਤਰੀਕੇ ਨਾਲ ਜਿਹੜਾ ਇਹ ਆਮਦ ਆਮਦਨ ਹੈ ਜਿਹੜੀ ਆਪਣੀ ਤੂੜੀ ਦੀ, ਇਹਨੂੰ ਇੱਕ ਤਰੀਕੇ ਨਾਲ ਖਤਮ ਕਰਿਆ ਗਿਆ ਤੇ ਇਹਦੇ ਵਿੱਚ ਜਿਹੜਾ ਫੈਕਟਰੀਆਂ ਨੇ ਉਹ ਆਪਣਾ ਫਾਇਦਾ ਕਰ ਲਿਆ, ਕੰਪਨੀਆਂ ਨੇ ਆਪਣਾ ਫਾਇਦਾ ਕਰ ਲਿਆ, ਫੈਕਟਰੀ ਨੇ ਆਪਣਾ ਫਾਇਦਾ ਕਰ ਲਿਆ, ਤੇ ਕਿਸਾਨ ਦੀ ਇੱਕ ਜਿਹੜੀ ਆਮਦਨ ਹੈ, ਥੋੜ੍ਹੀ ਬਹੁਤੀ ਆਮਦਨ ਜਿੱਦਾਂ ਨਾਲ ਹੁੰਦੀ ਆ, ਉਹਨੂੰ ਖੇਤੀ ਚੋਂ ਮਾਈਨਸ ਕਰਤਾ, ਉਹ ਵੀ ਦਿਮਾਗ ਨਾਲ। ਇਹਦੇ ਪਿੱਛੇ ਜੇ ਕਹੀਏ ਵੀ ਸਿੱਧੀ ਸਾਦਾ ਐ ਨਹੀਂ ਵੀ ਤੂੜੀ ਦਾ ਰੇਟ ਕਿਸੇ ਸਰਕਾਰ ਨੇ ਘਟਾ ਦਿੱਤਾ ਜਾਂ ਉਹ ਕਰਤਾ, ਪਰ ਦਿਮਾਗ ਨਾਲ ਇੱਕ ਇਹ ਤਰੀਕਾ ਵਰਤਿਆ ਗਿਆ ਜਿਹਦਾ ਆਮ ਕਿਸਾਨ ਨੂੰ ਨਾ ਤਾਂ ਪਤਾ ਲੱਗਿਆ, ਨਾ ਪਤਾ ਲੱਗਣਾ। ਉਹ ਕਿੱਦਾਂ? ਹੁਣ ਦੇਖੋ, ਜਿਹੜੀਆਂ ਫੈਕਟਰੀਆਂ ਸੀ, ਸਭ ਤੋਂ ਵੱਧ ਜਿਹੜੀ ਖਪਤ ਹੈ ਤੂੜੀ ਦੀ ਫੈਕਟਰੀਆਂ 'ਚ ਹੁੰਦੀ ਸੀ। ਇਹ ਆਪਾਂ ਨੂੰ ਵਹਿਮ ਆ ਵੀ ਤੂੜੀ ਕੱਲੀ ਚਾਰੇ ਵਾਸਤੇ ਵਰਤੀ ਜਾਂਦੀ ਆ। ਚਾਰਾ ਤਾਂ ਮੰਨ ਕੇ ਚੱਲੋ ਵੀ ਸੌ ਚੋਂ ਤੀਹ ਪਰਸੈਂਟ ਜਿਹੜੀ ਚਾਰੇ ਵਾਸਤੇ, ਚਾਲੀ ਹੋਊਗੀ ਹੱਦ, ਜਾਣੀ ਕਿ ਸੱਠ ਪਰਸੈਂਟ ਤੂੜੀ ਹੈ ਜਿਹੜੀ ਉਹ ਫੈਕਟਰੀਆਂ ਦੇ ਵਿੱਚ ਅੱਗ ਦੇ ਰੂਪ ਵਿੱਚ ਬਾਲ ਕੇ ਉਹਨਾਂ ਦਾ ਕੰਮ ਲਿਆ ਜਾਂਦਾ, ਤੂੜੀ ਨੂੰ ਮਚਾਇਆ ਜਾਂਦਾ ਫੈਕਟਰੀਆਂ ਦੇ ਵਿੱਚ। ਬਹੁਤ ਫੈਕਟਰੀਆਂ ਸੀ ਜਿਹੜੀਆਂ ਹੁਣ ਤੂੜੀ ਦੀ ਜਗ੍ਹਾ ਜਿਹੜੀਆਂ ਆਪਣੀਆਂ ਫ੍ਰੀ ਦੀਆਂ ਪਰਾਲੀ ਦੀਆਂ ਗੱਠਾਂ ਆਪਣੇ ਖੇਤਾਂ ਦੇ ਵਿੱਚੋਂ ਬਣਾ ਕੇ ਲੈ ਗਈਆਂ ਕੰਪਨੀਆਂ, ਮਤਲਬ ਕਿ ਬੰਦਿਆਂ ਨੇ ਇਕੱਠੀਆਂ ਕਰ ਲਈਆਂ, ਅੱਗੇ ਕੰਪਨੀਆਂ ਨੂੰ ਦੇ ਦਿੱਤੀਆਂ। ਚਲੋ ਇਹ ਨਹੀਂ ਕਹਿੰਦੇ ਵੀ ਕੰਪਨੀਆਂ ਨੇ ਉਹ ਬਿਲਕੁਲ ਫ੍ਰੀ ਲੈ ਲਈਆਂ, ਦਿੱਤੇ ਹੋਣਗੇ ਪੈਸੇ, ਪਰ ਜਿੱਦਾਂ ਹੁਣ ਹਜ਼ਾਰ ਰੁਪਏ ਕੁਆਂਟਲ ਦੇ ਹਿਸਾਬ ਨੂੰ ਤੂੜੀ ਆ, ਤਾਂ ਉਹ ਗੱਠਾਂ ਇਸ ਮੁਕਾਬਲੇ ਬਹੁਤ ਸਸਤੀਆਂ ਪੈਂਦੀਆਂ। ਤੇ ਜਿਹੜੇ ਜੇ ਗੱਠ ਦਾ ਦੇਖਿਆ ਜਾਵੇ, ਪੰਤਾਲੀ ਪੰਜਾਹ ਕਿਲੋ ਦੀ ਗੱਠ ਹੁੰਦੀ ਆ, ਉਹ ਸਿਰਫ ਜੇ ਫੈਕਟਰੀ ਦੇਖਿਆ ਜਾਵੇ ਸਿਰਫ ਪੰਜਾਹ ਸੱਠ ਰੁਪਈਏ ਦੀ ਉਹ ਪੈਂਦੀ ਆ ਕੁਆਂਟਲ। ਜੇ ਮੰਨ ਕੇ ਚੱਲੋ ਵੀ ਸੌ ਰੁਪਈਏ ਕੁਆਂਟਲ ਦੇ ਹਿਸਾਬ ਨਾਲ ਉਹਨਾਂ ਨੂੰ ਗੱਠ ਪੈਣੀ ਆ ਜਿਹੜੀ ਪਰਾਲੀ ਦੀ ਆ, ਪਰ ਕੰਮ ਉਹਨੇ ਜਿਹੜਾ ਉਹ ਤੂੜੀ ਨਾਲੋਂ ਜ਼ਿਆਦਾ ਕਰਨਾ ਪਰਾਲੀ ਦੀ ਗੱਠ ਨੇ। ਤੇ ਉਹਦੇ ਕਰਕੇ ਜਿਹੜੀ ਤੂੜੀ ਆ, ਤੂੜੀ ਇਸ ਵਾਰ ਫੈਕਟਰੀਆਂ ਦੇ ਵਿੱਚ ਫੈਕਟਰੀਆਂ ਵਾਲੇ ਥੋੜ੍ਹਾ ਜਿਹਾ ਇਹਨੂੰ ਲੈਣ ਤੋਂ ਕਿਨਾਰਾ ਕਰ ਗਏ, ਜਿਹਦੇ ਕਰਕੇ ਤੂੜੀ ਦੇ ਰੇਟਾਂ ਵਿੱਚ ਕੋਈ ਵੀ ਤੇਜ਼ੀ ਨਹੀਂ ਆਈ ਹੈ। ਪਰ ਇਹਦੇ ਪਿੱਛੇ ਇੱਕ ਹੁਣ ਦੇਖੋ ਫੈਕਟਰੀਆਂ ਕਿਹਨਾਂ ਦੀਆਂ, ਕਿਸਾਨ ਦੀ ਤਾਂ ਫੈਕਟਰੀ ਹੈ ਨਹੀਂ, ਫੈਕਟਰੀਆਂ ਹੈਗੀਆਂ ਬੜੇ ਲੋਕਾਂ ਦੀਆਂ, ਠੀਕ ਆ, ਜਿਹੜੇ ਧਨਾਢ ਲੋਕ ਆ, ਤੇ ਉਹਨਾਂ ਦੀਆਂ ਹੀ ਫੈਕਟਰੀਆਂ, ਉਹਨਾਂ ਦੇ ਹੀ ਲੋਹੇ ਦੇ ਕਾਰੋਬਾਰ ਆ, ਉਹਨਾਂ ਦੇ ਹੀ ਮਸ਼ੀਨਰੀ ਦੇ ਕਾਰੋਬਾਰ ਆ। ਤੇ ਇਹ ਸਾਰਾ ਸਿਸਟਮ ਮਤਲਬ ਕਿ ਜਿਹੜੀ ਖੇਡ ਆ ਉਹ ਕਿਸਾਨ ਨਾਲ ਹੀ ਖੇਡ ਗਏ, ਆਪਣੀ ਮਸ਼ੀਨਰੀ ਵੀ ਵੇਚ ਗਏ, ਕਿਸਾਨ ਦੇ ਖੇਤ 'ਚੋਂ ਜਿਹੜੀ ਫ੍ਰੀ ਵਿੱਚ ਪਰਾਲੀ ਵੀ ਚੱਕ ਲਈ ਤੇ ਆਪਣੀਆਂ ਫੈਕਟਰੀਆਂ ਵੀ ਚਲਾ ਲਈਆਂ, ਉਲਟਾ ਇਨਕਮ ਲੋਹੇ 'ਚੋਂ ਵੀ ਲੈ ਲਈ ਤੇ ਜਿਹੜੀ ਆਪਣੀ ਪਰਾਲੀ 'ਚੋਂ ਆ ਉਹਦੇ 'ਚੋਂ ਆਪਣਾ ਅੱਗ ਬਾਲ ਕੇ ਪੂਰਾ ਉਹਨਾਂ ਨੇ ਫੈਕਟਰੀਆਂ ਚਲਾ ਕੇ ਕੰਮ ਵੀ ਕੱਢ ਲਿਆ। ਤੇ ਘਾਟਾ ਕਿਹਨੂੰ ਪਿਆ ਕੇ? ਉਹ ਸਿੱਧਾ ਸਿੱਧਾ ਕਿਸਾਨ ਨੂੰ, ਜ਼ਿਮੀਂਦਾਰ ਨੂੰ, ਕਿਉਂਕਿ ਉਹਦੀ ਜਿਹੜੀ ਤੂੜੀ ਆ, ਉਹ ਤੂੜੀ ਜਿਹੜਾ ਸੋਚੀ ਬੈਠਾ ਵੀ ਆਪਾਂ ਸਟਾਕ ਕਰੀ ਵੀ ਆ ਜਾਂ ਅੱਗੇ ਨਵੀਂ ਵੀ ਆਉਣੀ ਹੈ, ਨਵੀਂ ਦਾ ਵੀ ਰੇਟ ਜਦੋਂ ਬਾਈ ਪੁਰਾਣੀ ਦਾ ਰੇਟ ਨਹੀਂ ਹੁੰਦਾ ਫਿਰ ਨਵੀਂ ਦਾ ਰੇਟ ਵੀ ਡਾਊਨ ਹੀ ਚੱਲਣਾ। ਤੇ ਹੁਣ ਤੁਸੀਂ ਆਪ ਸਮਝਦਾਰ ਹੋ ਕਿ ਇੱਕ ਜਿਹੜਾ ਕਿਸਾਨ ਹੈ, ਕਿਸਾਨ ਨੂੰ ਤਾਂ ਹੀ ਭੋਲਾ ਭਾਲਾ ਕਿਸਾਨ ਕਿਹਾ ਜਾਂਦਾ ਹੈਗਾ, ਬਿਲਕੁਲ ਬਾਈ ਭੋਲਾ ਭਾਲੇ ਵਾਲੀ ਕੰਮ ਹੈ, ਕਿਉਂਕਿ ਇਹਨੂੰ ਪਤਾ ਵੀ ਨਹੀਂ ਲੱਗਦਾ ਵੀ ਜਿਹੜੀ ਖੇਡ ਇਹਦੇ ਨਾਲ ਖੇਡੀ ਜਾਂਦੀ ਹੈ ਉਹ ਕਿਸ ਤਰੀਕੇ ਨਾਲ ਖੇਡੀ ਜਾਂਦੀ ਹੈ, ਵੀ ਉਹਦੇ ਹੀ ਖੇਤ ਚੋਂ ਉਹਦੀ ਉਹ ਕਰੀ ਵੀ ਕਮਾਈ ਵਿੱਚੋਂ ਫਾਇਦਾ ਕੋਈ ਹੋਰ ਬੰਦੇ ਲੈ ਰਹੇ ਆ। ਇਸੇ ਕਰਕੇ ਤੂੜੀ ਦਾ ਰੇਟ ਆ ਜਿਹੜਾ ਇਸ ਵਾਰ ਡਾਊਨ ਆਇਆ ਕਿ ਫੈਕਟਰੀਆਂ ਦੇ ਵਿੱਚ ਜਿਹੜੀ ਪਰਾਲੀ ਆ, ਹੁਣ ਪਰਾਲੀ ਦਾ ਗੱਠਾਂ ਦਾ ਜ਼ਿਆਦਾ ਉਹ ਸਿਸਟਮ ਚੱਲ ਰਿਹਾ, ਗੱਠਾਂ ਹੀ ਮਚਾਈਆਂ ਜਾਂਦੀਆਂ। ਦੇਖੋ ਇੱਕ ਪਰਾਲੀ ਨੂੰ ਇਹ ਸਿਸਟਮ ਜੇ ਕਹੀਏ ਵੀ ਇੱਕਦਮ ਇਸ ਸਾਲ ਕੋਈ ਇਹ ਵੀ ਮਤਲਬ ਕਿ ਸਾਰਾ ਕੰਮ ਨਹੀਂ ਕਰਿਆ ਗਿਆ, ਇਹਦੇ ਪਿੱਛੇ ਬਹੁਤ ਲੰਬਾ ਟਾਈਮ ਲੱਗਿਆ ਸਰਕਾਰਾਂ ਦਾ, ਕੰਪਨੀਆਂ ਦਾ। ਜੇ ਪਹਿਲਾਂ ਤਾਂ ਇੱਕ ਪਰਾਲੀ ਨੂੰ ਜਿਹੜਾ ਮੁੱਦਾ ਬਣਾਇਆ ਗਿਆ ਵੀ ਜਿਹੜੀ ਪੰਜਾਬ ਦੀ ਪਰਾਲੀ ਆ ਉਹ ਪੋਲਿਊਸ਼ਨ ਕਰਦੀ ਆ, ਦਿੱਲੀ ਧੂੰਆਂ ਕਰਦੀ ਆ, ਉਹਨਾਂ ਦੇ ਇੱਕ ਮਤਲਬ ਕਿ ਟੇਬਲ ਟਾਕ ਤੇ ਬੈਠ ਕੇ ਇਹ ਸਾਰਾ ਸਿਸਟਮ ਕਹਾਣੀ ਇਹ ਘੜੀ ਗਈ ਸੀ ਵੀ ਕਿੱਦਾਂ ਕਿਸਾਨ ਦੇ ਖੇਤ 'ਚੋਂ ਫਾਇਦਾ ਆਪਾਂ ਨੇ ਲੈਣਾ।
ਇਹ ਬਦਨਾਮ ਕਰਕੇ ਕਿਸਾਨ ਨੂੰ, ਪਰਾਲੀ ਨੂੰ ਬਹੁਤ ਹਊਆ ਬਣਾ ਕੇ ਵੀ ਇਹ ਪਰਾਲੀ ਆ ਜਿਹੜੀ ਇੱਦਾਂ ਇੱਦਾਂ ਨੁਕਸਾਨ ਕਰਦੀ ਹੈ, ਇਹਦੇ ਨਾਲ ਆਹ ਬਿਮਾਰੀਆਂ ਫੈਲਦੀਆਂ, ਕਿਸਾਨ ਨੂੰ ਮਜਬੂਰ ਕਰਤਾ ਤੇ ਸਰਕਾਰਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਵੀ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲੱਗੂਗੀ, ਨਹੀਂ ਜੁਰਮਾਨੇ ਜਾਂ ਪਰਚੇ ਹੋਣਗੇ। ਠੀਕ ਆ, ਦੇਖੋ ਇੰਨਾ ਕਰ ਕਰਾ ਕੇ ਉਹ ਤੋਂ ਬਾਅਦ ਇਹਨਾਂ ਨੂੰ ਪਤਾ ਸੀ ਵੀ ਫਿਰ ਕਿਸਾਨ ਮਜਬੂਰ ਹੋਊਗਾ, ਪਰਾਲੀ ਦਾ ਤਾਂ ਕੋਈ ਹੱਲ ਹੈ ਨਹੀਂ, ਵਾਹ ਬੂਹ ਕੇ ਤਾਂ ਚਲੋ ਬੰਦਾ ਫਿਰ ਡੀਜ਼ਲ ਫੂਕੂਗਾ, ਉਹਦੇ ਵਿੱਚ ਵੀ ਫਾਇਦਾ ਕੰਪਨੀਆਂ ਦਾ, ਜਿੰਨਾ ਡੀਜ਼ਲ ਫੂਕੂਗਾ ਸਰਕਾਰ ਦਾ ਫਾਇਦਾ, ਟੈਕਸ ਜਾਊਗਾ, ਜੀ ਐਸ ਟੀ ਜਾਊਗਾ, ਸਭ ਕੁਝ ਜਾਊਗਾ। ਫਿਰ ਕਿਸਾਨਾਂ ਨੂੰ ਮਜਬੂਰ ਕਰਿਆ ਮਸ਼ੀਨਰੀ ਲੈਣ ਵਾਸਤੇ। ਫਿਰ ਤਕੜੀਆਂ ਤਕੜੀਆਂ ਐਡਾਂ ਦਿੱਤੀਆਂ ਗਈਆਂ ਟੀਵੀਆਂ 'ਤੇ, ਮਸ਼ਹੂਰੀਆਂ ਕਰੀਆਂ ਗਈਆਂ ਵੀ ਸੁਪਰ ਸੀਡਰ ਲੈ ਲਓ, ਸਰਫਰ ਸੀਡਰ ਲੈ ਲਓ, ਗੱਠਾਂ ਵਾਲੀ ਮਸ਼ੀਨ ਲੈ ਲਓ, ਇਹਦੇ ਨਾਲ ਤੁਹਾਡਾ ਜਿਹੜਾ ਪਰਾਲੀ ਦਾ ਹੱਲ ਹੋ ਜਾਊਗਾ ਤੇ ਜਿਹੜੀਆਂ ਗੱਠਾਂ ਤੋਂ ਤੁਹਾਨੂੰ ਕਮਾਈ ਵੀ ਹੋਊਗੀ। ਉਲਟਾ ਕਮਾਈ ਤਾਂ ਕੀ ਹੋਣੀ ਸੀ ਬਾਈ, ਆਹ ਜਿਹੜਾ ਨੁਕਸਾਨ ਆ ਉਹ ਗੱਠਾਂ ਵਾਲਾ ਨੁਕਸਾਨ ਤੂੜੀ ਵਿੱਚ ਆ ਕੇ ਝੱਲਣਾ ਪਿਆ। ਤੇ ਦੂਜਾ ਜਿਹੜਾ ਆਪਣਾ ਮੱਕੀ ਦਾ ਸਾਇਲਜ ਅਚਾਰ ਪਾਉਂਦੇ ਆ, ਜਿਹੜੇ ਭਰਾ ਹੁਣ ਤੂੜੀ ਅੱਗੇ ਲੈਂਦੇ ਸੀਗੇ ਵੀ ਅੱਠ ਨੌ ਸੌ ਨੂੰ, ਹਜ਼ਾਰ ਨੂੰ ਵੀ ਤੂੜੀ ਲੈ ਲੈਂਦੇ ਸੀ, ਉਹ ਬੰਦੇ ਸੋਚਦੇ ਵੀ ਯਾਰ ਪੰਜ ਸਾਢੇ ਪੰਜ ਸੌ ਰੁਪਈਏ ਜਿਹੜੀ ਅਚਾਰ ਦੀ ਗੱਠ ਆ ਆਪਾਂ ਉਹ ਪਾ ਲੈਂਦੇ ਆ। ਪਰ ਜਿਹੜੀ ਤੂੜੀ ਆ ਡੰਗਰਾਂ ਵਾਸਤੇ ਜਾਂ ਪਸ਼ੂਆਂ ਵਾਸਤੇ ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ, ਕਿਉਂਕਿ ਅਚਾਰ ਜਿੰਨਾ ਜੇ ਰੈਗੂਲਰ ਅਚਾਰ ਪਾਈ ਜਾਓਗੇ, ਕਿਉਂਕਿ ਆਪਣਾ ਜਿਹੜਾ ਇਨਵਾਇਰਮੈਂਟ ਆ, ਆਪਣਾ ਵੈਦਰ ਆ, ਆਪਣਾ ਮਾਹੌਲ ਆ ਆਪਣੇ ਪੰਜਾਬ ਦਾ ਜਾਂ ਆਪਣੇ ਭਾਰਤ ਦਾ, ਇੱਥੇ ਦੋ ਤਿੰਨ ਤਰ੍ਹਾਂ ਦੇ ਮੌਸਮ ਆਉਂਦੇ ਆ। ਜਿਹੜਾ ਸਾਇਲਜ ਆ ਉਹ ਸਿਰਫ ਠੰਡ ਵਾਸਤੇ ਬਣਿਆ ਹੋਇਆ, ਕਿਉਂਕਿ ਠੰਡ ਦੇ ਵਿੱਚ ਜਿਹੜੀ ਸਾਇਲਜ 'ਚ ਫੰਗਸ ਨਹੀਂ ਪੈਂਦੀ ਹੈਗੀ, ਕਿਸੇ ਵੀ ਤਰ੍ਹਾਂ ਦੀ ਉੱਲੀ ਪੈਦਾ ਨਹੀਂ ਹੁੰਦੀ ਹੈਗੀ। ਪਰ ਜਿਹੜਾ ਅਚਾਰ ਆਪਣੇ ਪੈਂਤੀ ਤੋਂ ਲੈ ਕੇ ਚਾਲੀ ਪੰਤਾਲੀ ਡਿਗਰੀ ਤੱਕ ਅਚਾਰ ਜਦੋਂ ਫੁੱਲ ਗਰਮੀਆਂ ਵਿੱਚ ਪਾਉਂਦੇ ਆ ਬਾਈ, ਉਹਦੇ ਵਿੱਚ ਆਪਾਂ ਨੂੰ ਦਿਖਦੀ ਨਹੀਂ ਹੈਗੀ, ਜਿਹੜੀ ਉੱਲੀ ਆ, ਫੰਗਸ ਆ, ਉਹ ਅਚਾਰ ਦੇ ਵਿੱਚ ਪੈਦਾ ਹੁੰਦੀ ਆ, ਫਿਰ ਉਹ ਪਸ਼ੂਆਂ ਦੇ ਅੰਦਰ ਜਾਂਦੀਆਂ, ਮੁੜ ਕੇ ਜਿਹੜੀਆਂ ਪਸ਼ੂਆਂ ਦੇ ਵਿੱਚ ਬਿਮਾਰੀਆਂ ਉਹ ਵੱਧਦੀਆਂ। ਪਰ ਇਸ ਚੀਜ਼ 'ਚ ਵੀ ਬਹੁਤ ਮਸ਼ਹੂਰੀ ਕਰੀ ਗਈ ਵੀ ਹਾਂ ਵੀ ਬਾਈ ਅਚਾਰ ਦਾ ਇੰਨਾ ਫਾਇਦਾ, ਦੁੱਧ ਵੱਧਦਾ, ਇਹ ਵੱਧਦਾ, ਚਲੋ ਵੱਧਦਾ ਹੋਊਗਾ, ਆਪਾਂ ਉਸ ਚੀਜ਼ ਬਾਰੇ ਬਹੁਤੀ ਉਹ ਨਹੀਂ ਕਰਦੇ, ਪਰ ਤੂੜੀ ਵਰਗੇ ਵੀ ਕੱਖ ਨਹੀਂ ਹੈਗੇ। ਠੀਕ ਹੈ, ਕੋਈ ਆਪਾਂ ਇਹਦੇ ਵਿੱਚ ਇਹ ਵੀ ਨਹੀਂ ਵੀ ਆਪਾਂ ਤੂੜੀ ਨੂੰ ਪ੍ਰਮੋਟ ਕਰਨਾ, ਪਰ ਜੇ ਆਪਾਂ ਦਿਮਾਗ ਨਾਲ ਸੋਚੀਏ ਤੇ ਹੁਣ ਤੁਸੀਂ ਆਪ ਸਮਝ ਸਕਦੇ ਹੋ ਵੀ ਇਹ ਇੱਕ ਕਿੱਡੀ ਵੱਡੀ ਗੇਮ ਆ ਜਿਹੜੀ ਘੁਮਾ ਕੇ ਕਿਸਾਨਾਂ ਦੇ ਨਾਲ ਹੀ ਖੇਡੀ ਗਈ ਆ। ਸਮਾਨ ਸਮੂਨ ਆਪਣਾ ਵੇਚ ਲਿਆ ਸਾਰਾ ਕੁਝ, ਤੇ ਆਖਰ ਨੂੰ ਆ ਕੇ ਜਿਹੜਾ ਅਸਰ ਹੈ ਉਹ ਇੱਕ ਇਨਕਮ ਮਾਈਨਸ ਹੋ ਗਈ। ਪਰ ਪਤਾ ਬਹੁਤ ਘੱਟ ਬੰਦਿਆਂ ਨੂੰ ਇਸ ਬਾਰੇ ਵੀ ਵੀ ਇਸ ਚੀਜ਼ ਇਦਾਂ ਹੋਈ, ਆਪਣੇ ਨਾਲ ਖੇਡੀ ਗਈ ਹੈ। ਸੋ ਮੇਰਾ ਭਰਾ ਚਲੋ ਜੋ ਕਹਿੰਦੇ ਹੁੰਦਾ, ਬਾਕੀ ਹੁਣ ਸਿਸਟਮ ਤੁਹਾਨੂੰ ਪਤਾ ਲੱਗ ਹੀ ਗਏ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਖੇਤੀ ਦੇ ਮਗਰ ਪਈਆਂ ਵੀਆਂ, ਠੀਕ ਆ ਨਾ। ਜਿੰਨਾ ਟਾਈਮ ਆਪਾਂ ਨੂੰ ਰੱਬ ਬਚਾਊਗਾ ਓਨਾ ਟਾਈਮ ਬਚ ਸਕਦੇ ਆ, ਨਹੀਂ ਤਾਂ ਅੱਗੇ ਅੱਗੇ ਦੇਖੋ ਚੱਲਦਾ ਕੀ ਆ। ਪਰ ਮਿਹਨਤ ਕਰਨੀ ਨਾ ਭਰਾਵੋ ਛੱਡਿਓ, ਠੀਕ ਆ। ਖੇਤੀ ਵਰਗਾ ਧੰਦਾ ਨਹੀਂ ਜਿਹਦੇ ਵਿੱਚ ਆਪਾਂ ਮਤਲਬ ਕਿ ਨੇਚਰ ਨਾਲ, ਕੁਦਰਤ ਨਾਲ ਜੁੜੇ ਵੀ ਰਹਿੰਦੇ ਆ, ਠੀਕ ਆ, ਤੇ ਆਪਣਾ ਆਪਾਂ ਨਾਲ ਨਾਲ ਹੋਰ ਵੀ ਕੰਮ ਕਰ ਸਕਦੇ ਆ। ਤੇ ਬਾਕੀ ਚਲੋ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.